ਅੱਜ ਅਸੀਂ ਪਿੰਡ ਬਿੱਧੀਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸੇਵਾ ਕੇਂਦਰ ਆ। ਸੇਵਾ ਕੇਂਦਰ ਵਿੱਚ ਬਹੁਤ ਜ਼ਿਆਦੀਆਂ ਸ਼ਿਕਾਇਤਾਂ ਨੇ, ਜਿੱਥੇ 8:30 ਹੋਣ ਦੇ ਕਰੀਬ ਹੋ ਚੁੱਕੇ ਆ। ਤੇ ਜਨਤਾ ਨੂੰ ਵਿਖਾਓ ਜਰਾ ਕਿ ਜਨਤਾ ਜਿਹੜੀ ਆ ਕੇ ਖਲੋਤੀ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੇ ਕੰਮ ਤੁਸੀਂ ਇੱਥੇ ਆਏ ਜੇ ਸਰਟੀਫਿਕੇਟ ਜੋ ਵੀ ਆ, ਇਹ ਤੇ ਘਰ ਬੈਠੇ ਸੇਵਾ ਮਿਲਦੀਆਂ ਨੇ, ਤੇ ਇਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈ ਕਿ ਇੱਥੇ ਨਹੀਂ ਆਉਣਾ, ਅਸੀਂ ਸਾਰੇ ਜਿਹੜੇ ਘਰੇ ਕੰਮ ਕਰਾਉਣੇ ਆ। ਆਓ ਇਹਨਾਂ ਨਾਲ ਗੱਲਬਾਤ ਕਰੀਏ ਵੀ ਇਹ ਆਏ ਕਦੋਂ ਦੇ ਆ। ਇੱਥੇ ਆ ਜਾਓ ਪਹਿਲਾਂ। ਹਾਂਜੀ।
ਹਾਂਜੀ।
ਕਦੋਂ ਦੇ ਆਏ ਜੀ ਇੱਥੇ?
ਅਸੀਂ 6 ਵਜੇ ਦੇ ਆਏ ਆ ਜੀ।
6 ਵਜੇ ਕਿਉਂ ਆਏ ਇੱਥੇ?
ਇਹ ਇਹਨਾਂ ਸੱਦਿਆ ਵੀ 6 ਵਜੇ ਅਸੀਂ ਟੋਕਨ ਵੰਡਣੇ ਆ, ਤੁਸੀਂ 6 ਵਜੇ ਆਇਆ ਕਰੋ।
ਟੋਕਨ ਸਰਕਾਰੀ ਆ ਜਾਂ ਆਪੇ ਵੰਡਦੇ ਆ?
ਆਪੇ ਆਪਣੇ ਕਾਪੀ ਦੇ ਵਰਕੇ ਦੇ ਟੋਕਨ ਬਣਾ ਕੇ ਦਿੰਦੇ ਆ ਜੀ।
ਕਾਹਦੇ ਵਾਸਤੇ ਤੁਸੀਂ ਇੱਥੇ ਆਏ ਸੀ?
ਹਾਂਜੀ।
ਕਾਹਦੇ ਵਾਸਤੇ ਆਏ ਇੱਥੇ?
ਅਸੀਂ ਆਪਣਾ ਆਧਾਰ ਕਾਰਡ ਅਪਡੇਟ ਕਰਾਉਣ ਨੂੰ ਜੀ।
ਕੋਈ ਆਧਾਰ ਕਾਰਡ ਬਾਰੇ ਆਓ, ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਟਾਈਮ ਲਈਏ। ਆਓ ਚਲੀਏ ਅੱਗੇ। ਹਾਂਜੀ, ਇੱਥੇ ਕਿੰਨੇ ਵਜੇ ਆਏ ਜੀ?
ਮੈਂ ਸਰ ਸੋਮਵਾਰ ਦਾ, ਪਿਛਲੇ ਸੋਮਵਾਰ ਦਾ ਆਉਣ ਡਿਆ ਵਾਂ। ਕਹਿੰਦੇ ਮੰਗਲਵਾਰ ਛੁੱਟੀ ਆ ਗਈ ਆ। ਮੰਗਲਵਾਰ ਚੱਲ ਮੈਂ ਨਹੀਂ ਆਇਆ, ਫੇਰ ਉਹ ਤੋਂ ਅਗਲੇ ਦਿਨ ਆਇਆ ਵਾਂ। ਉਦੋਂ ਦੋ ਗੇੜੇ ਵੱਜੇ ਆ, ਫੇਰ ਮੇਰੇ ਸ਼ਨੀਵਾਰ ਤਿੰਨ ਗੇੜੇ ਵੱਜੇ ਆ। ਅੱਜ ਮੈਂ ਆਇਆ ਵਾਂ ਤੇ ਅੱਜ 5 ਵਜੇ ਵੀ, 6:30 ਵਜੇ ਵੀ ਆਇਆ ਵਾਂ। ਫੇਰ ਹੁਣ ਕਿੰਨਾ ਟਾਈਮ ਹੋ ਗਿਆ ਵਾ?
8:30 ਹੋ ਚੱਲੇ ਆ। ਪਰ ਤੁਸੀਂ ਸੁੱਖ ਤੇ ਕਿਉਂ ਆਉਂਦੇ? ਤੁਹਾਨੂੰ ਕਹਿੰਦੇ ਸੁੱਖ ਤੇ ਆਓ?
ਵਕਤ ਤੇ ਸਰ ਕਹਿੰਦੇ ਆਪਣਾ ਤੁਹਾਡਾ ਕੂਪਨ ਲਓ, ਆਪਣਾ ਨੰਬਰ ਪਾਓ, ਨੰਬਰ ਪਵਾ ਕੇ ਬੰਦਾ ਇੱਕ ਇੱਕ ਦਿਨ
ਜੇ ਲੇਟ ਆਉਂਦੇ ਤੇ ਫਿਰ ਕਹਿੰਦੇ ਕਿ ਤੁਹਾਡਾ ਕੋਈ ਨੰਬਰ ਨਹੀਂ ਆ।
ਨੰਬਰ ਕਾਹਦੇ ਉੱਤੇ ਪਾਉਂਦੇ ਆ ਜੀ?
ਨੰਬਰ ਵੈਸੇ ਕਾਪੀ ਦੇ ਟੈਂਪਰੇਰੀ ਰਹਿੰਦੇ ਵੀ ਬੰਦੇ ਆਣ ਕੇ ਫਾਹੇ ਲੱਗੇ ਰਹਿਣ। ਹਾਂ।
ਆਹ ਬੀਬੀ ਨੂੰ ਪੁੱਛੋ ਜਿਹੜੇ ਬੱਚੇ ਸਮੇਤ ਆਏ ਆ, ਥੋੜ੍ਹਾ ਅੱਗੇ ਆਓ। ਹਾਂਜੀ ਭੈਣਾ, ਕਿੰਨੇ ਵਜੇ ਤੁਸੀਂ ਆਏ ਜੀ?
ਅਸੀਂ ਆਏ 7 ਵਜੇ ਦੇ ਆਏ ਜੀ।
7 ਵਜੇ ਆਏ?
ਹਾਂਜੀ।
ਉਹ ਤੋਂ ਕੋਈ ਅਗੇਤੇ ਵੀ ਆਏ ਆ?
7 ਵਜੇ ਦੇ।
ਕਾਹਦੇ ਵਾਸਤੇ ਤੁਸੀਂ ਆਏ ਜੀ ਇੱਥੇ?
ਅਸੀਂ ਟੋਕਨ ਲੈਣ ਵਾਸਤੇ, ਸਾਨੂੰ ਕਿਹਾ ਕਿ ਟੋਕਨ ਲੈ ਕੇ।
ਟੋਕਨ ਦਾ ਰਿਵਾਜ ਕਿੱਥੋਂ ਆ ਗਿਆ? ਜਿਹੜਾ ਨਵਾਂ ਹੀ ਟੋਕਨ ਦਾ ਰਿਵਾਜ ਆ ਗਿਆ।
ਪਤਾ ਨਹੀਂ ਕਿੱਥੋਂ ਆ ਗਿਆ ਟੋਕਨ ਦਾ ਰਾਜ। ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਅਸੀਂ ਮਤਲਬ ਘਰ ਬੈਠਿਆਂ ਸਾਰਿਆਂ ਨੂੰ ਸੁਵਿਧਾ ਦੇਵਾਂਗੇ, ਠੀਕ ਹੈ ਨਾ, ਤਾਂ ਸਾਨੂੰ ਕੋਈ ਨਹੀਂ ਸੁਵਿਧਾ ਮਿਲਣ ਡਈ। ਸਾਨੂੰ ਬਾਰ-ਬਾਰ ਫੇਰੇ ਇੱਥੇ ਵੱਜਦੇ ਪਿੰਡ ਸਾਡੇ।
ਆ ਇੱਕ ਮਿੰਟ, ਆ ਜਰਾ ਕੁ ਦਿਖਾਇਓ, ਇਹ ਵਾਕਿਆ ਜੋ ਬੋਲਣ ਡਏ ਆ, ਸੱਚ ਬੋਲਣ ਡਏ ਆ ਕਿ ਜੋ ਭਗਵੰਤ ਮਾਨ ਨੇ ਕਿਹਾ, ਇਹਦੇ ਉੱਤੇ ਘਲਿਆਰ ਕੇ ਜਰਾ ਖਵਾਈ। ਇਹ ਕੋਈ ਬਿਲਕੁਲ ਝੂਠ ਨਹੀਂ ਬੋਲਣ ਡਏ ਆ, ਜੋ ਅਗਾੜੀ ਆਏ ਨੇ, ਤੇ ਘਲਿਆਰ ਕੇ ਇਹ ਕੋਈ ਪੜ੍ਹ ਵੀ ਸਕੇ। ਕੋਈ 100 43, ਉਹ ਕਹਿੰਦੇ 43 ਤੋਂ 100 ਤੱਕ ਲੋਕੀ ਘਰ ਬੈਠੇ ਲੈ ਰਹੇ ਆ। ਅੱਛਾ, ਹਾਂਜੀ, ਕਿੰਨੇ ਵਜੇ ਆਏ ਤੁਸੀਂ? ਜਰਾ ਖਰੇ ਤੋਂ ਥੱਕ ਕੇ ਬਹਿ ਬਹਿ ਕੇ।
ਅਸੀਂ 5:30 ਆਏ।
ਉਹ ਬੱਲੇ ਬੱਲੇ, ਆ ਵੇਖੋ ਜੀ।
ਉਹ ਕਹਿੰਦੇ 6 ਵਜੇ, 6 ਵਜੇ ਤੁਹਾਨੂੰ ਟੋਕਨ ਮਿਲਣੇ, ਅਸੀਂ ਅੱਧਾ ਘੰਟਾ ਕੀਤਾ ਹੈ, 5:30 ਵਜੇ।
5:30 ਵਜੇ ਆਓ। ਕਿਤੇ ਚਾਹ ਦਾ ਲੰਗਰ ਲੱਗਾ ਕੋਈ, ਚਾਹ ਦਾ ਜਾਂ ਕੋਈ ਕੋਈ ਪਾਣੀ ਦਾ, ਜਿੱਦਾਂ ਇੱਥੇ ਬਹਿੰਦੇ ਜੇ।
ਕੋਈ ਨਹੀਂ ਲੱਗਾ ਇੱਥੇ। ਤੇ ਤੁਹਾਨੂੰ ਟਾਈਮ ਨਾਲ ਟੋਕਨ ਮਿਲ ਜਾਵੇ, ਸਵੇਰ ਦੇ ਆਣ ਕੇ ਬੈਠੇ ਮਨੇਰ ਦੇ।
ਵੇਖੋ, ਆਹ ਬੱਚਾ ਪਾਰਟੀ ਵੇਖੋ, ਆਹ ਬੱਚਿਆਂ ਨੂੰ ਕੋਈ ਨਾਲ ਲਿਆਂਦਾ ਸਾਰੇ ਜੀ?
ਮੇਰੇ ਨਾਲ ਆਏ ਜੀ ਬੱਚੇ ਦੇ।
ਵੇਖੋ।
ਇਹਨੇ ਸਕੂਲੇ ਮੈਂ ਛੁੱਟੀ ਕਰਾਈ ਹੈ ਭਾਈ, 6 ਵਜੇ ਦੇ ਆ ਕੇ ਬੈਠੇ ਆ, ਅਜੇ ਤੱਕ ਟੋਕਨ ਵੰਡਣ ਵਾਲਾ ਨਹੀਂ ਇੱਥੇ ਤੱਕ ਆਇਆ, ਅਜੇ ਆਇਆ।
ਵੇਖੋ ਸਰਕਾਰ ਦੀਆਂ ਹਦਾਇਤਾਂ, ਸਰਕਾਰ ਨੂੰ ਇਹ ਬਿਲਕੁਲ ਅਫਸਰ ਨਹੀਂ ਸਮਝਦੇ ਕਿ ਉਹ ਸਰਕਾਰ ਡੇਗਣਾ ਚਾਹੁੰਦੇ ਆ, ਏਡੇ ਨਿਕੰਮੇ ਅਫਸਰ ਨੇ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਪਹਿਲਾਂ ਸਾਰਿਆਂ ਨਾਲ ਕਰ ਲਈਏ। ਭੈਣਾ, ਆ ਬੱਚੇ ਤੁਸੀਂ ਵੀ ਨਾਲ ਲਿਆਂਦੇ?
ਹਾਂਜੀ।
ਕਾਹਦੇ ਵਾਸਤੇ?
ਇਹਨਾਂ ਦੀ ਆਧਾਰ ਕਾਰਡ ਅਪਡੇਟ ਕਰਵਾਉਣਾ।
ਅੱਛਾ, ਇਹ ਦੇਖੋ, ਆਉ ਪੁੱਤ ਕਰੀ ਓਏ। ਆ ਵੇਖੋ, ਬੱਚਿਆਂ ਨੂੰ ਛੁੱਟੀ ਕਰਾਈ ਆ, ਛੁੱਟੀ ਕਰਾ ਕੇ ਨਾਲ ਲੈ ਕੇ ਆਏ ਆ। ਹਾਂਜੀ, ਤੇ ਕਿੰਨੇ, ਹਾਂਜੀ, ਆ ਵੇਖੋ ਕਿੰਨਿਆਂ ਦੀ ਤੇ ਛੁੱਟੀ ਹੋ ਚੁੱਕੀ ਆ ਮਤਲਬ।
ਸ਼ਨੀਵਾਰ ਦੀ ਛੁੱਟੀ ਹੋਈ ਹੈ ਤੇ ਇੱਕ ਅੱਜ ਸੋਮਵਾਰ ਦੀ ਛੁੱਟੀ, ਦੋ ਛੁੱਟੀਆਂ ਹੋ ਗਈਆਂ ਜੀ। ਅਜੇ ਤੱਕ ਕੋਈ ਨਾ ਟੋਕਨ ਮਿਲਿਆ ਨਾ ਕੁਝ ਜੀ, ਨਾ ਆਪ ਆਏ ਆ। 8:30 ਹੋ ਗਏ ਆ, 9 ਵਜੇ ਚੱਲੇ।
ਵੇਖੋ, 8 ਵਜੇ ਦਾ ਟਾਈਮ ਆ, ਇਹ ਸੇਵਾ ਕੇਂਦਰ ਆ ਜਿਹੜਾ ਬਾਰ-ਬਾਰ ਇਹਨੂੰ ਵਿਖਾ ਜਾ ਕੇ ਇਹਨਾਂ ਨਾਲ ਗੱਲਬਾਤ ਕਰਨੇ ਆ। ਇੱਕ ਬਿੱਧੀਪੁਰ ਦੇ ਵਿੱਚ ਕੀ ਨਾਮ ਦਾ ਦੱਸਿਆ ਉਹਨਾਂ ਨੇ, ਆਮ ਆਦਮੀ ਆ ਜਾਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਕੋਈ, ਉਹਨੂੰ ਵੀ ਜਿਹੜਾ ਕਿ ਨੰਬਰ ਹੋਈ ਲਾ ਤੇ ਨਾਲੇ ਮੈਂ ਇੱਥੇ ਗੱਲਬਾਤ ਵੀ ਇਹਨਾਂ ਨਾਲ ਕਰਾਂ। ਉਹ ਜਵਾਨ, ਤੂੰ ਕਿਵੇਂ ਆ ਬਈ?
ਆਧਾਰ ਕਾਰਡ ਅਪਡੇਟ ਕਰਾ।
ਇਹ ਤੂੰ ਵੀ ਛੁੱਟੀ ਕੀਤੀ ਅੱਜ?
ਹਾਂਜੀ।
ਇਹ ਵੇਖੋ, ਸਾਰੇ ਛੁੱਟੀ ਵਾਲੇ ਬੰਦੇ ਆ ਗਏ ਆ। ਹੋਰ ਭਾ ਤੁਸੀਂ?
ਹਾਂਜੀ, ਅਸੀਂ ਅਪਡੇਟ ਕਰੋ।
ਵੇਖੋ, ਆਹ ਜਿਹੜੀਆਂ ਚੀਜ਼ਾਂ ਨੇ ਨਾ, ਆਹ ਵਿਖਾਓ ਜਰਾ ਕੁ। ਇਹ ਚੀਜ਼ਾਂ ਘਰ ਨੇ ਸਰਕਾਰ ਵੱਲੋਂ ਇਹ ਵੀ ਸਰਕਾਰੀ ਨੁਮਾਇੰਦਾ ਆਊਗਾ, ਫੇਰ ਤੁਹਾਨੂੰ ਇਹ ਵੀ ਪੁੱਛੂਗਾ ਵੀ ਤੁਹਾਡੇ ਕੋਲ ਟਾਈਮ ਹੈ?
ਸੁਵਿਧਾ ਕੋਈ ਹੈ ਹੀ ਨਹੀਂ, ਮਿਲਦੀ ਨਹੀਂ, ਕੋਈ ਸੁਵਿਧਾ ਹੀ ਨਹੀਂ ਮਿਲਦੀ ਪਈ ਘਰੇ। ਜਿੱਦਾਂ ਕਹਿੰਦੇ ਸੀ, ਘਰ ਬੈਠਿਆਂ ਤੁਹਾਨੂੰ ਸਭ ਕੁਝ ਦਵਾਂਗੇ, ਕੁਝ ਨਹੀਂ ਸਾਨੂੰ ਮਿਲਣ ਡਿਆ।
ਵੇਖੋ, ਉਹਨਾਂ ਤੇ ਇਹ ਗੱਲ ਕਹੀ ਆ ਵੀ ਤੁਸੀਂ ਫੋਨ ਕਰੋਗੇ, ਜੇ ਤੁਹਾਡੇ ਕੋਲ ਟਾਈਮ ਹੈਗਾ ਸ਼ਾਮ ਦਾ ਤੇ ਕਹਿ ਦੋਗੇ ਨਹੀਂ ਟਾਈਮ ਹੈਗਾ, ਜਦੋਂ ਤੁਹਾਡੇ ਕੋਲ ਟਾਈਮ ਉਦੋਂ ਇਹ ਆਉਣਗੇ।
ਜਦੋਂ ਅਸੀਂ ਸ਼ਾਮੀ ਵੀ ਆਏ ਆ, ਉਦੋਂ ਵੀ ਸਾਨੂੰ ਵਾਪਸ ਕਰ ਦਿੰਦੇ ਕਿ ਦੂਜੇ ਦਿਨ ਸਵੇਰੇ ਆਇਓ, ਫਿਰ ਉਹਨੇ ਹੁਣ ਸਾਨੂੰ ਵੇਟ ਕਰਾਈ ਜਾਣ ਡੇ ਆ।
ਵੇਖੋ ਆਪ ਹਾਂਜੀ, ਕਿੱਥੇ ਆ? ਵੇਖੋ, ਜਿਹੜੇ ਸਰਪੰਚ ਬਾਰੇ ਵੀ ਤੁਸੀਂ ਗੱਲ ਕੀਤੀ, ਇਹਨੂੰ ਛੱਡੋ।
ਹਾਂਜੀ।
ਸਰਪੰਚ ਕੀ ਕਹਿੰਦਾ ਜਿਹੜਾ ਪਿੰਡ ਦਾ ਵਾ?
ਸਰਪੰਚ ਮਤਲਬ ਕੋਈ ਕੰਮ ਨਹੀਂ ਕਰਦੇ ਹੈਗੇ ਆ, ਮਤਲਬ ਆਪਣੇ ਕੋਈ ਸਾਈਨ ਨਹੀਂ ਕਰਕੇ ਦਿੰਦਾ ਕੋਈ ਢੰਗ ਨਾਲ, ਕੁਛ ਨਹੀਂ, ਫੇਰੇ ਮਰਵਾਉਂਦੇ ਆ। ਕੋਈ ਕਾਰਡ ਵਗੈਰਾ ਬਣਾਉਣਾ ਹੈ ਤਾਂ ਵੀ ਨਹੀਂ ਕੋਈ ਮਦਦ ਕਰਦੇ ਆ।
ਵੇਖੋ, ਆਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਰਪੰਚਾਂ ਦੇ ਵੱਸ ਦੀਆਂ ਗੱਲਾਂ ਨੇ। ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਆ, ਉਹਨਾਂ ਦਾ ਫਰਜ਼ ਬਣਦਾ ਕਿ ਜਿਹੜੇ ਛੋਟੇ ਛੋਟੇ ਕੰਮ ਨੇ ਅਸੀਂ ਕਰੀਏ, ਲੋਕਾਂ ਤੋਂ ਅਸੀਂ ਕਰਵਾਈਏ। ਜੇ ਇੱਥੇ ਕਿਸੇ ਨੂੰ ਦਿੱਕਤ ਆਉਂਦੀ ਹੈ ਦੱਸਣ ਸਾਨੂੰ।
ਮੇਰੇ ਵਿਆਹ ਨੂੰ 10 ਸਾਲ, ਹਾਲੇ ਤੱਕ ਮੇਰੀ ਨਾਲ ਦੀ ਦੀ ਕਣਕ ਨਹੀਂ ਆਉਣ ਡਈ। 10 ਸਾਲ ਹੋ ਗਏ ਮੇਰੇ ਵਿਆਹ ਨੂੰ ਤੇ ਮਗਰੋਂ ਲਾ ਕੇ ਬੱਚਿਆਂ ਦੀ ਆਉਣ ਡੈ ਪਈ ਆ ਤੇ ਉਹਦੀ ਕਣਕ ਨਹੀਂ ਗੀ ਆਉਣ ਡਈ।
ਲਓ, ਇਹ ਤੋਂ ਵੱਧ ਹੋਰ ਕੀ ਹੋ ਸਕਦਾ ਜੀ? ਕਿਉਂ ਪਿੰਡ ਦੇ ਵਿੱਚ ਅਸੀਂ ਸਰਕਾਰ ਦੀ ਗੱਲ ਨਹੀਂ ਕਰਾਂਗੇ, ਕੋਈ ਸਰਕਾਰ ਜਿਹੜੀ ਆ।
10 ਕਿਲੋ ਦੀ ਗੁੱਥੀ ਲਿਆਉਣ ਡਿਆ ਮੈਂ 15 ਦਿਨਾਂ ਬਾਅਦ ਤੇ ਮੇਰਾ ਬਹੁਤ ਔਖਾ, ਮੈਂ ਤਾਂ ਕਰਕੇ ਕਲਪਣ ਡਿਆ ਵਾਂ।
ਵੇਖੋ, ਹਾਂਜੀ, ਤੁਸੀਂ ਕਿਵੇਂ ਆ ਜੀ?
ਕਾਰਡ ਬਣਾ
ਵੇਖੋ, ਸਾਰਿਆਂ ਨੂੰ ਬਿਮਾਰੀ ਇੱਕੋ ਹੀ ਆ। ਵੇਖੋ, ਮੇਰੀ ਗੱਲ ਸੁਣੋ, ਇਹ ਕੰਮ ਸਰਪੰਚਾਂ ਦੇ ਆ, ਪਿੰਡ ਦੇ ਵਿੱਚ ਜਿਹੜੇ ਕੰਮ ਕਰਾਉਣੇ ਆ। ਇਹ ਨਹੀਂ ਕਿ ਅੱਖਾਂ ਮੀਟਦੇ ਸਰਪੰਚ, ਤੁਹਾਨੂੰ ਇਸ ਗੱਲ ਤੋਂ ਹੋਸ਼ ਆ ਜੂਗੀ ਕਿ ਸਰਪੰਚ ਅਸੀਂ ਕਿਹਨੂੰ ਬਣਾਉਣਾ, ਕਿਹੜਾ ਸਾਡੇ ਸਰਪੰਚ ਜਿਹੜਾ ਪਿੰਡ ਦਾ ਕੰਮ ਕਰ ਸਕਦਾ। ਆ ਵੇਖੋ, ਸਾਰੇ ਦਿਹਾੜੀਆਂ ਭੰਨ ਭੰਨ ਆਏ। ਹਾਂ ਜੈਦਾ ਜੀ, ਤੁਸੀਂ ਕਿਵੇਂ, ਤੁਸੀਂ ਕੀ ਲੈਣਾ ਜੀ?
ਅਸੀਂ ਵੀ ਅਪਡੇਟ ਕਰਾਉਣ ਆਏ ਆ ਜੀ ਆਧਾਰ ਕਾਰਡ।
ਤੇ ਉਹ ਜਿਹੜੇ ਆਧਾਰ ਕਾਰਡ ਬਣੇ ਆ, ਉਹ ਫੇਲ ਹੋ ਗਏ, ਹੁਣ ਅਪਡੇਟ ਕਰਾਉਂਦੇ ਆ?
ਬੱਚਿਆਂ ਦੇ ਕਰਾਉਂਦੇ ਆ ਜੀ।
ਬੱਚਿਆਂ ਦੇ ਕਰਾਉਂਦੇ ਆ ਨਾ?
ਹਾਂਜੀ।
ਅੱਛਾ, ਪਹਿਲੇ ਕਾਰਡ ਕਹਿੰਦੇ ਨਹੀਂ ਚੱਲਣੇ, ਹੁਣ
ਉਹ ਬੱਚਿਆਂ ਦੇ ਆਂਦੇ ਅਪਡੇਟ ਅੰਗੂਠੇ ਲੱਗਣੇ ਆ, ਫੇਰ ਕਣਕ ਮਿਲਣੀ ਹੈ।
ਤੇ ਨਹੀਂ, ਜਦੋਂ ਤੁਹਾਨੂੰ ਪਤਾ ਇਹ 8 ਵਜੇ ਆਉਣਾ, ਪਹਿਲਾਂ ਕਿਉਂ ਕਹਿੰਦੇ ਸੁੱਖ ਤੇ ਆਓ?
ਹਾਂਜੀ।
ਸੁੱਖ ਤੇ ਕਿਉਂ ਕਹਿੰਦੇ ਆਓ?
ਟੋਕਨ ਮਿਲਣੇ ਆ ਜੀ ਪਹਿਲਾਂ।
ਵੇਖੋ ਜੀ, ਟੋਕਨਾਂ ਦਾ ਰਿਵਾਜ ਨਵਾਂ ਚੱਲ ਚੁੱਕਾ ਵਾ। ਵੇਖੋ, ਸਾਰਿਆਂ ਤੋਂ ਆਪਾਂ ਪੁੱਛ ਲਿਆ ਵਾ। ਹੁਣ ਨਾ, ਹੁਣ ਆਖਰੀ ਜਿਹੜਾ ਕਿ ਨੰਬਰ ਲਾ, ਪਹਿਲਾਂ ਤੇ ਪ੍ਰਧਾਨ ਨੂੰ ਲਾ ਜਿਹੜਾ ਆਮ ਆਦਮੀ ਦਾ, ਕੋਈ ਐਮਐਲਏ ਨੂੰ ਤੇ ਬਾਅਦ ਦੀ ਗੱਲ ਆ। ਜਦੋਂ ਉਹਨਾਂ ਥੱਲੇ ਚੇਲੇ ਬਣਾਏ ਨੇ, ਬੜੇ ਧੋਤੀਆਂ ਬੰਨ੍ਹ ਬੰਨ੍ਹ ਕੇ ਤੁਰਦੇ ਸੀ ਜੀ ਆਮ ਆਦਮੀ ਦੇ ਪ੍ਰਧਾਨ ਆ। ਓਏ ਆਮ ਆਦਮੀ ਪਾਰਟੀ ਤੇ ਤੁਸੀਂ ਸੁੱਟਣ ਡਏ ਜੇ ਲੋਕੋ ਤੁਸੀਂ। ਇਹ ਹਾਲ ਇਹਨਾਂ ਲੋਕਾਂ ਦਾ ਪ੍ਰਧਾਨਾਂ ਦਾ ਹੋਇਆ ਵਾ। ਧੰਨਵਾਦ ਜੀ। ਆਹ ਕਾਰਡ ਫੜਿਓ, ਕਿਹਦਾ ਵਾ? ਆ ਕभी ਹੈਲੋ, ਕੀ ਨੰਬਰ ਆ ਦਾਦਾ ਇਹਦਾ? ਚਲੋ, ਬਿੱਧੀਪੁਰ ਦੇ ਵਿੱਚ ਜਿਹੜਾ ਪ੍ਰਧਾਨ ਆ, ਉਹਨੂੰ ਵੀ ਨੰਬਰ ਅਸੀਂ ਲਾਇਆ ਵਾ, ਵੇਖਦੇ ਚੁੱਕਦਾ ਨਹੀਂ ਚੁੱਕਦਾ। ਹੈਂਡ ਫ੍ਰੀ ਕਰਾਂ ਦੀ ਆਵਾਜ਼ ਘੱਟ, ਕੀ ਕਰਾਂ ਦੀ ਆਵਾਜ਼ ਘੱਟ, ਆਵਾਜ਼ ਬਹੁਤ ਘੱਟ। ਨਹੀਂ ਫੋਨ ਚੁੱਕਿਆ ਤਾਂ ਕਿ ਇਹਨੂੰ ਪਤਾ ਲੱਗ ਚੁੱਕਾ ਵੀ ਮੇਰੇ ਪਿੰਡ ਦੇ ਵਿੱਚ ਪੱਤਰਕਾਰ ਆਏ ਆ, ਇਸ ਕਰਕੇ ਫੋਨ ਨਹੀਂ ਚੁੱਕਣਾ। ਇੱਕ ਵਾਰੀ ਫੇਰ ਲਾ ਜਰਾ ਕੁ। ਕੀ ਆਂਦਾ? ਤੂੰ ਕਿਵੇਂ ਨਿਕਲਦਾ ਆ ਬਈ?
ਮੈਂ ਬਣਾਉਣ ਆਇਆ ਜੀ, ਅਪਡੇਟ ਕਰਾਉਣ ਆਇਆ ਜੀ।
ਆ ਵੇਖੋ, ਜਿੰਨੇ ਨੇ ਇਹ ਦਿਹਾੜੀਆਂ ਭੰਨ ਕੇ, ਜਿਹਦੇ ਵਿੱਚ ਸਰਕਾਰ ਬੇਰੁਜ਼ਗਾਰੀ ਖਤਮ ਕਰਨ ਡਈ ਆ ਵੀ ਤੁਸੀਂ ਟਾਈਮ ਖਰਾਬ ਨਹੀਂ ਕਰਨਾ, ਬਿਲਕੁਲ ਟਾਈਮ ਖਰਾਬ ਨਹੀਂ ਕਰਨਾ, ਤੁਹਾਡੇ ਘਰੇ ਕੰਮ ਹੋਣਗੇ, ਅਫਸਰ ਤੁਹਾਨੂੰ ਪੁੱਛਣ ਵਾਸਤੇ ਆਊਗਾ ਵੀ ਅਸੀਂ ਕਦੋਂ ਆਈਏ। ਤੇ ਫੇਰ ਵੀ ਸਾਡੇ ਸਾਰੇ ਭੈਣ ਭਰਾ ਇੱਥੇ ਆ, ਬੱਚਿਆਂ ਦੀਆਂ ਸਕੂਲੋਂ ਦਿਹਾੜੀਆਂ ਟੁੱਟਣ ਡਈਆਂ ਨੇ, ਦਿਹਾੜੀਦਾਰ ਬੰਦੇ ਇੱਥੇ ਖੱਜਲ ਹੋਣ ਡਏ ਨੇ। ਇਹ ਸਭ ਤੋਂ ਜ਼ਿਆਦਾ ਅਸੀਂ ਕਸੂਰ ਕੱਢਾਂਗੇ ਜਿਹੜੇ ਥੱਲੇ ਨੁਮਾਇੰਦੇ ਆ ਉਹਦੇ, ਸਰਕਾਰ ਦੇ ਉੱਪਰ ਬੈਠੀ ਹੈ।
ਫੋਨ ਆ ਗਿਆ ਪ੍ਰਧਾਨ ਆਮ ਆਦਮੀ ਪਾਰਟੀ ਦਾ।
ਚੁੱਕਦੇ। ਲਓ ਜੀ, ਫੋਨ ਆ ਹੀ ਗਿਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਅਸੀਂ ਆਪਣਾ ਸ਼ੁਭ ਨਾਮ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ, ਤੁਸੀਂ ਪ੍ਰਧਾਨ ਜੇ ਆਮ ਪਾਰਟੀ ਦੇ?
ਹਾਂਜੀ ਜੀ, ਹੁਕਮ ਕਰੋ।
ਹੁਕਮ ਨਹੀਂ ਕਰਨਾ ਸਰ, ਅਸੀਂ ਤੁਹਾਡੇ ਨਾਲ ਇੱਥੇ ਸੇਵਾ ਕੇਂਦਰ ਵਿੱਚ ਆਏ ਆ, ਮੈਂ ਰਣਜੀਤ ਸਿੰਘ ਪੱਤਰਕਾਰ ਬੋਲਦਾ।
ਹਾਂਜੀ, ਹਾਂਜੀ, ਹਾਂਜੀ ਸਰ।
ਇਹਦੇ ਵਿੱਚ ਸਾਨੂੰ ਸ਼ਿਕਾਇਤ ਮਿਲੀ ਆ ਵੀ ਬਹੁਤ ਬੁਰੀ ਹਾਲਤ ਆ, 5-5 ਵਜੇ ਦੇ ਲੋਕ ਬੈਠੇ ਆ ਗਏ।
ਹਾਂਜੀ।
ਤੇ ਇਹਦਾ ਮਤਲਬ ਤੁਹਾਨੂੰ ਨਹੀਂ ਇਸ ਚੀਜ਼ ਦਾ ਪਤਾ ਲੱਗਦਾ ਵੀ ਅਸੀਂ ਕੰਟਰੋਲ ਕਰੀਏ? ਅਫਸਰ 9 ਵਜੇ ਤੁਹਾਡੇ ਆਉਣ, 8:30 ਹੋ ਚੁੱਕੇ ਆ।
ਬਿਲਕੁਲ ਜੀ।
ਅਜੇ ਤੀਕਰ ਨਹੀਂ ਆਇਆ ਕੋਈ।
ਹਾਂਜੀ?
ਅਜੇ ਤੀਕਰ ਨਹੀਂ ਕੋਈ ਵੀ ਆਇਆ।
ਆ ਜਰਾ ਆਵਾਜ਼ ਸੁਣਿਓ, ਹਾਂਜੀ।
ਅਜੇ ਤੀਕਰ ਨਹੀਂ ਕੋਈ ਵੀ ਆਇਆ ਭਾਜੀ।
ਵੇਖੋ, ਅਜੇ ਤੱਕ ਕੋਈ ਨਹੀਂ ਆਇਆ। ਸਾਨੂੰ ਵੀ ਇਸੇ ਤਰ੍ਹਾਂ ਸ਼ਿਕਾਇਤ ਮਿਲੀ ਤੇ ਅੱਜ ਅਸੀਂ ਇੱਥੇ ਪਹੁੰਚੇ ਆ। 7 ਵਜੇ ਦੇ ਅਸੀਂ ਖੜੇ ਆ ਤੇ ਹੁਣ 8:30 ਹੀ ਸ਼ੁਰੂ ਕੀਤਾ ਵੀ ਇੰਨਾ ਬੁਰਾ ਹਾਲ ਆ, ਬੱਚਿਆਂ ਦੀਆਂ ਦਿਹਾੜੀਆਂ ਭੰਨਦੇ ਆ, ਬੱਚੇ ਨਾਲ ਲਏ ਆ, ਮਜ਼ਦੂਰ ਦਿਹਾੜੀ ਭੰਨਦਾ। ਸਰ, ਸੁਣਦੇ ਜੇ? ਪਰ ਸਰਕਾਰ ਦੀਆਂ ਹਦਾਇਤਾਂ ਦਾ ਪਤਾ ਤੁਹਾਨੂੰ ਕੀ ਆ?
ਕਿੰਨੇ ਵਜੇ ਹੈ ਜੀ ਇਹਨਾਂ ਦਫ਼ਤਰ ਖੋਲ੍ਹਣ ਦਾ ਸਮਾਂ?
8 ਵਜੇ ਦਾ।
8 ਵਜੇ ਦਾ ਜੀ।
ਤੇ ਜਿਹੜੀ ਜਨਤਾ ਵਾ ਉਹਨਾਂ ਦਾ 5 ਵਜੇ ਦਾ, ਵੀ 5 ਵਜੇ ਇੱਥੇ ਆਉਣਾ, ਕਿ ਉੱਥੇ ਚਾਹ ਦੇ ਲੰਗਰ ਲੱਗੇ ਜਾਂ ਉੱਤੇ ਕੋਈ ਪ੍ਰਬੰਧ ਕੀਤਾ, ਧੁੱਪੇ ਸਾਂਦੇ ਨੇ ਲੋਕ।
ਤੇ ਨਹੀਂ ਤੇ ਜਿਹੜੀ ਜਨਤਾ ਉਹ ਵੀ 8 ਵਜੇ ਆਇਆ ਕਰਨਾ ਜੀ।
ਭਾਈ, ਉਹ ਜਿਹੜੀ ਗੱਲ ਕਹਿਣ ਡਏ ਆ, ਕਹਿੰਦੇ ਜੀ ਸਾਨੂੰ ਕਹਿੰਦੇ ਤੁਸੀਂ 5 ਵਜੇ ਆਓ, ਤੁਹਾਨੂੰ ਟੋਕਨ ਵੰਡਣੇ ਆ। ਟੋਕਨ ਕੋਈ ਸਰਕਾਰ ਵੱਲੋਂ ਆਏ ਇਹਨਾਂ ਨੂੰ?
ਕਾਪੀ ਦੇ ਵਰਕ ਗੱਲ ਸੁਣੋ, ਇਹ ਇਹਨਾਂ ਦੀ ਸ਼ਿਕਾਇਤ ਆ ਕਿ 2 ਤੋਂ ਬਾਅਦ ਇਹ ਕੰਮ ਨਹੀਂ ਕਰਦੇ। ਜਿਹੜੇ 30 40 ਟੋਕਨ ਦਿੰਦੇ ਆ, ਉਹ ਸਵੇਰੇ ਖਤਮ ਕਰ ਦਿੰਦੇ ਆ ਤੇ ਜਿਹੜਾ ਸ਼ਾਮੀ ਆਉਂਦਾ ਉਹਨੂੰ ਕਹਿੰਦੇ ਖਤਮ ਆ, ਮੁੜ ਕੇ ਜੀ ਟੋਕਨ ਖਤਮ ਹੋ ਗਿਆ, ਹੁਣ ਨਹੀਂ ਆਪਾਂ ਦੇਣੇ।
ਠੀਕ ਹੈ, ਬਿਲਕੁਲ।
ਠੀਕ ਹੈ ਜੀ। ਇਹ ਤੁਹਾਨੂੰ ਇਸ ਚੀਜ਼ ਦਾ ਪਤਾ ਨਾ ਵੀ ਕਿੰਨੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਘਰ ਬੈਠੇ ਮਿਲਦੀਆਂ ਨੇ?
ਮਿਲਦੇ ਆ 43।
ਤੇ ਫਿਰ ਕਿਉਂ ਨਹੀਂ ਤੁਸੀਂ ਪ੍ਰਧਾਨ ਜੇ, ਤੁਸੀਂ ਸਰਕਾਰ ਸੁੱਟਣੀ ਚਾਹੁੰਦੇ ਜੇ ਵੀ ਸਰਕਾਰ ਡਿੱਗ ਪਵੇ, ਅਸੀਂ ਥੱਲੇ ਏਦਾਂ ਲੋਕਾਂ ਨੂੰ ਖੱਜਲ ਖਰਾਬ ਕਰੀਏ?
ਪੱਤਰਕਾਰ ਸਾਹਿਬ, ਤੁਹਾਡੇ ਧਿਆਨ ਦੇ ਵਿੱਚ ਲੈ ਆਂਦੀ ਹੈ ਹੁਣ ਅਸੀਂ ਗੱਲ ਤੁਸੀਂ, ਅਸੀਂ ਹੁਣ ਇਹਦੇ ਬਾਰੇ ਜ਼ਰੂਰ ਕਰੀ ਜਾ ਕੇ ਰਿਪੋਰਟ ਪਹੁੰਚਾਵਾਂਗੇ ਜੀ।
ਬਿਲਕੁਲ ਠੀਕ ਆ। ਕਿਉਂ ਅਸੀਂ ਮੰਤਰੀ ਸਾਹਿਬ ਨੂੰ ਇਸ ਕਰਕੇ ਫੋਨ ਨਹੀਂ ਕਰਦੇ ਕਿ ਉਹ ਥੱਲੇ ਨੁਮਾਇੰਦੇ ਉਹਨਾਂ ਬਣਾਏ ਆ।
ਉਹ ਤੁਹਾਡੀ ਰਿਪੋਰਟ ਪਹੁੰਚ ਗਈ ਜੀ।
ਬਿਲਕੁਲ ਠੀਕ ਆ ਜੀ, ਠੀਕ ਆ ਜੀ, ਓਕੇ ਜੀ। ਹਾਂ, ਹੋਰ ਕਿਹਨੂੰ ਲਾਉਣਾ? ਇਸ ਕਰਕੇ ਵੇਖੋ, ਉਹਦੇ ਨਾਲ ਵੀ ਗੱਲ ਹੋਈ ਆ, ਉਹ ਆਂਦੇ ਆ ਵੀ ਅਸੀਂ ਤੁਹਾਡੀ ਜਿਹੜੀ ਰਿਪੋਰਟ ਆ ਇੱਥੋਂ ਦੀ ਜੋ ਵੀ ਆ, ਅਸੀਂ ਮੰਤਰੀ ਸਾਹਿਬ ਤੱਕ ਪਹੁੰਚਾ ਦਿੰਦੇ ਆ, ਇਹ ਮਸਲੇ ਜਿਹੜੇ ਸਾਡੇ ਹੱਲ ਹੋ ਜਾਂਦੇ ਆ। ਉਹ ਜਿਹੜੇ ਇੱਕ ਅਫਸਰ ਆ, ਉਹਦਾ ਵੀ ਨੰਬਰ ਲਾਈ ਆ ਕੋਈ ਜਿਹੜਾ ਸੀ ਆ ਸੇਵਾ ਕੇਂਦਰ ਦੇ ਵਿੱਚ ਜਿਹੜਾ ਵਾ। ਇਹ ਨਹੀਂ ਗੱਲ ਹੈਗੀ ਵੀ ਪ੍ਰਧਾਨ ਘਰਾਂ 'ਚ ਬਹਿਣ ਤੇ ਧੋਤੀਆਂ ਚੁੱਕਿਆ ਅਸੀਂ ਜੀ ਪ੍ਰਧਾਨ ਆ ਲੋਕਾਂ ਨੂੰ ਡਰਾਉਣ, ਇਹ ਨਹੀਂ ਗੱਲ ਬਣਨੀ। ਇਹ ਕੰਮ ਕਰਨਗੇ ਤੇ ਪ੍ਰਧਾਨ ਆ, ਨਹੀਂ ਤੇ ਪ੍ਰਧਾਨਾਂ ਦਾ ਤੁਹਾਨੂੰ ਕਿਸੇ ਨੂੰ ਕੋਈ ਡਰ ਨਹੀਂਗਾ। ਅਸੀਂ ਨੰਬਰ ਦੇ ਕੇ ਜਾਵਾਂਗੇ, ਸਾਨੂੰ ਫੋਨ ਕਰੋ, ਅਸੀਂ ਮਸਲੇ ਹਰ ਥਾਂ ਹੱਲ ਕਰਾਂਗੇ। ਸਰਪੰਚ ਕੰਮ ਨਹੀਂ ਕਰਦਾ, ਸਰਪੰਚ ਕੰਮ ਨਹੀਂ ਕਰਦਾ ਤਾਂ ਵੀ ਸਾਨੂੰ ਤੁਸੀਂ ਫੋਨ ਕਰੋ ਵੀ ਸਰਪੰਚ ਕੰਮ ਨਹੀਂ ਕਰਦਾ। ਲੱਗਾ ਨੰਬਰ? ਆਹ ਸੇਵਾ ਕੇਂਦਰ ਵਿੱਚ ਵੀ ਇੱਕ ਨੰਬਰ ਮਿਲਿਆ ਵਾ।
ਹੈਲੋ।
ਹੈਲੋ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੀ ਡਿਊਟੀ ਸੇਵਾ ਕੇਂਦਰ 'ਚ ਆ ਇੱਥੇ ਬਿੱਧੀਪੁਰ?
ਹਾਂਜੀ ਹਾਂਜੀ।
ਸਰ, ਇਹ ਲੋਕਾਂ ਨੂੰ ਜਿਹੜੀ ਤੁਹਾਂ ਹਦਾਇਤ ਦਿੱਤੀ 5 ਵਜੇ ਆਓ ਟੋਕਨ ਵੰਡਣੇ ਆ, ਇਹ ਟੋਕਨ ਤੁਹਾਨੂੰ ਕਿੱਥੋਂ ਅਪਲਾਈ ਹੁੰਦੇ ਨੇ ਵੀ ਜਿਹੜੇ ਇੰਨੇ ਤੁਹਾਂ ਵੰਡਣੇ ਆ?
ਭਾਜੀ, 5 ਵਜੇ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ ਵੀ 5 ਵਜੇ।
ਇਹ ਜਨਤਾ ਦੱਸੋ ਤੁਹਾਨੂੰ ਕਿਹਨੂੰ ਕਿਹਨੂੰ ਕਹਿੰਦੇ ਆ 5 ਵਜੇ ਆਓ? ਸਾਰੇ ਨੂੰ ਕਹਿੰਦੇ ਆ ਕਿ ਕਿਹਨੂੰ ਕਹਿੰਦੇ ਆ?
ਹਾਂਜੀ ਹਾਂਜੀ, ਤੇ ਕਹਿੰਦੇ ਆ ਜੀ।
ਆ ਲਓ।
ਆਹ ਤੀਜਾ ਗੇੜਾ ਮੇਰਾ ਚੌਥਾ ਜੀ।
ਹਾਂਜੀ, ਹਲੇ ਹਾਂਜੀ, ਆਹ ਗੱਲ ਵੀ ਨਾਲ ਨਾਲ ਸੁਣੀ ਜਾਓ ਨਾ, ਕੀ ਕਹਿੰਦੇ ਬਣਾਏ।
ਸ਼ਨੀਵਾਰ ਆਏ ਤੇ ਕਹਿੰਦੇ ਕਿ ਸੋਮਵਾਰ ਆਇਓ ਲੈ।
ਲੋਕੀ ਸਾਨੂੰ ਪੁੱਛਦੇ ਕਿੰਨੇ ਵਜੇ ਆਈਏ, ਅਸੀਂ ਸਾਰਿਆਂ ਨੂੰ ਦੱਸੀਦਾ ਵਾ ਕਿ ਜਿਹੜੇ ਪਹਿਲਾਂ 50 ਜਣੇ
ਟੋਕਨ ਮੁੱਕ ਜਾਂਦੇ ਆ, ਕਹਿੰਦੇ ਟੋਕਨ ਮੁੱਕ ਜਾਂਦੇ ਆ।
ਆਹ ਸੁਣਦੇ ਜੇ ਨਾ?
36 ਟੋਕਨ, 36 ਟੋਕਨ ਕਹਿੰਦੇ ਸਾਨੂੰ ਮਿਲੇ ਆ ਤੇ 36 ਟੋਕਨ ਜਿਹੜੇ ਆ 2 ਵਜੇ ਤੋਂ ਪਹਿਲਾਂ ਪਹਿਲਾਂ ਮੁੱਕ ਜਾਂਦੇ ਆ।
ਸਾਰੇ ਇੱਕ ਮਿੰਟ ਮੇਰੇ ਨਾਲ ਗੱਲ ਕਰੋ ਜਰਾ ਕੁ, ਵੀ ਜਿਹੜੇ ਟੋਕਨ 36 ਤੁਹਾਨੂੰ ਮਿਲਦੇ ਆ, ਉਹ ਆਉਂਦੇ ਕਿੱਥੋਂ ਆ ਜਿਹੜੇ ਬਾਅਦ 'ਚ ਤੁਸੀਂ ਕਹਿੰਦੇ ਮੁੱਕ ਗਏ ਆ?
ਭਾਜੀ, ਜੇ ਟੋਕਨ ਨਹੀਂ ਅੱਗੇ ਸਾਡੇ ਸੇਵਾ ਕੇਂਦਰ ਦੇ ਮਸ਼ੀਨ ਆ, ਉੱਤੇ ਟੋਕਨ ਲਾਈ ਦੀ, ਇਹਨਾਂ ਦੇ ਮੋਬਾਈਲ ਨੰਬਰ ਤੇ ਮੈਸੇਜ ਜਾਂਦਾ ਵਾ, ਇਹਨਾਂ ਦੇ ਟੋਕਨ ਲਾਈ।
ਸਰ, ਮੈਨੂੰ ਇੱਕੋ ਗੱਲ ਦਾ ਜਵਾਬ ਚਾਹੀਦਾ ਸਿਰਫ ਵੀ ਜਿਹੜੇ ਟੋਕਨ ਤੁਸੀਂ ਆਉਂਦੇ ਤੁਹਾਨੂੰ 36 ਜਾਂ 30 ਜਾਂ 40 ਜੋ ਵੀ ਆ, ਉਹ ਆਉਂਦੇ ਕਿੱਥੋਂ?
ਹਾਂ ਹਾਂ।
ਤੁਹਾਨੂੰ ਹਦਾਇਤ ਕਿਹਦੀ ਆ ਵੀ ਇੰਨੇ ਦੇਣੇ ਤੇ ਬਾਕੀ ਲੋਕਾਂ ਨੂੰ ਜਵਾਬ ਦੇ ਦੇਣਾ ਵੀ ਚੱਲ ਜਾਓ?
ਅਸੀਂ ਆਪਣੇ ਕੋਲ ਥੋੜੇ ਦੇਈਦੀ ਆ ਵੀ ਅਸੀਂ ਸਾਡੇ ਕੋਲ ਟੋਕਨ ਆ।
ਦਿਓ ਨੰਬਰ ਜਿਹੜਾ।
ਜਿਹੜੇ ਸਾਡੇ ਕੋਲ ਪਹਿਲਾਂ ਜ਼ਿਆਦਾ ਜਾਣ ਜਿੰਨੇ ਜਾਣੇ ਹੁੰਦੇ ਸੀ, ਉਹਨਾਂ ਦੇ ਟੋਕਨ ਲਾ ਕੇ ਮੋਬਾਈਲ ਨੰਬਰ ਤੇ ਮੈਸੇਜ ਆ ਜਾਂਦਾ ਆਪਣਾ।
ਦੋ 2 ਵਜੇ ਤੋਂ ਬਾਅਦ ਤੁਸੀਂ ਕੰਮ ਨਹੀਂ ਕਰਦੇ, 2 ਵਜੇ ਤੋਂ ਬਾਅਦ ਤੁਸੀਂ ਫ੍ਰੀ ਹੋ ਜਾਂਦੇ। ਅਸੀਂ ਕਈ ਵਾਰ ਇੱਥੇ ਲੰਘ ਚੁੱਕੇ ਆ।
ਕਿੰਨੇ ਕਿਹਾ 2 ਵਜੇ ਤੋਂ ਬਾਅਦ ਅਸੀਂ ਕੰਮ ਨਹੀਂ ਕਰਦੇ?
ਮੈਂ ਕਿਹਾ ਸਾਰੀ ਜਨਤਾ ਖਲੋਤੀ ਆ, ਇੱਕ ਤੁਹਾਡੇ ਸਟਾਫ ਦੇ ਵਿੱਚ ਇੱਕ ਮਿੰਟ।
ਆਪ ਹੀ ਉਹਨਾਂ ਨੇ ਬਿਆਨ ਲਈ ਗਿਆ ਕਿ ਤੁਸੀਂ ਆਪ ਆਣ ਕੇ ਦੇ ਦਿਓ, ਅਸੀਂ 5 ਵਜੇ ਤੱਕ।
ਆਓ ਨਾ ਫਿਰ, ਤੁਹਾਡਾ ਟਾਈਮ ਕਿੰਨੇ ਵਜੇ ਦਾ?
ਅਸੀਂ ਆਉਂਦੇ ਆ।
ਕਿੰਨੇ ਵਜੇ ਦਾ ਟਾਈਮ ਆ? ਟਾਈਮ ਦਿਓ ਨਾ, 9 ਵੱਜ ਗਏ ਆ।
ਆਉਂਦੇ, ਅਸੀਂ ਆਉਂਦੇ ਆ ਭਾਜੀ, ਸਾਢੇ
ਨਹੀਂ ਨਹੀਂ, ਤੁਹਾਡਾ ਰਾਜ ਨਹੀਂਗਾ, ਤੁਹਾਡਾ ਰਾਜ ਨਹੀਂਗਾ, ਰਾਜ ਸਰਕਾਰ ਦਾ ਵਾ ਜੋ
ਰਾਜ ਦੀ ਗੱਲ ਨਹੀਂ ਹੈਗੀ, ਅਸੀਂ ਆਪਣੇ ਟਾਈਮ ਤੇ ਆਉਣਾ ਹੀ, ਟਾਈਮ ਤੇ ਆਉਂਦੇ ਆ ਆਪਣੇ, ਮੈਂ ਪਹੁੰਚ ਚੱਲਿਆ।
ਕਿੰਨੇ ਵਜੇ?
ਮੈਂ ਹੀ 8:45 ਵਜੇ ਪਹੁੰਚ ਜਾਂਦੇ ਆਪਾਂ, 8:45 ਵਜੇ ਟੋਕਨ ਲਾਉਣ ਟਾਈਮ।
ਤੁਹਾਡਾ 8 ਵਜੇ ਦਾ ਟਾਈਮ ਆ।
ਇੱਕ ਦਿਨ ਦੇ ਵਿੱਚ ਜੇ ਮੰਨ ਲਓ 100 ਜਣਾ ਜੀ, 100 ਜਣਾ ਨਹੀਂ ਕੰਮ ਕਰ ਸਕਦੇ 5 ਵਜੇ ਤੱਕ।
ਵੇਖੋ, ਗੱਲ ਪਤਾ ਕੀ ਆ?
ਇੱਕ ਆਧਾਰ ਕਾਰਡ ਨੂੰ 10 ਤੋਂ 15 ਮਿੰਟ ਲੱਗਦੇ ਆ।
ਮੈਂ ਕਿਹਾ ਜੀ ਜਿੰਨਾ ਮਰਜ਼ੀ ਲੱਗੇ, ਪਰ ਇਹ ਗੱਲ ਹੀ ਨਾ ਤੇ ਤੁਹਾਡੇ ਕੋਈ ਪ੍ਰਬੰਧ ਆ ਵੀ ਜੇ ਜਨਤਕ ਜ਼ਿਆਦਾ ਵਾ ਤੇ ਅਸੀਂ ਇੱਥੇ ਛਾਂ ਕੀਤੀ ਆ ਜਾਂ, ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹਾਂਜੀ, ਆਪਣਾ ਅਹੁਦਾ ਕੀ ਆ?
ਮੈਂ ਆਪਰੇਟਰ ਆ ਸੇਵਾ ਕੇਂਦਰ।
ਹਾਂਜੀ?
ਸੇਵਾ ਕੇਂਦਰ ਚ ਆਪਰੇਟਰ ਆ ਮੈਂ।
ਆਪਰੇਟਰ ਸੇਵਾ ਕੇਂਦਰ ਚ। ਕੋਈ ਸੀਨੀਅਰ ਨੰਬਰ ਦਿਓ ਕਿਸੇ ਦਾ, ਜਾਂ ਕੋਈ ਸੀਨੀਅਰ ਤੁਹਾਡੇ ਉੱਤੇ ਇੰਚਾਰਜ ਆ ਉਹਦਾ ਕੋਈ।
ਮੈਂ ਇੱਥੇ ਆਉਣਾ, ਮੈਂ ਨੰਬਰ ਦੇ ਦਿੰਦਾ ਉਹਨਾਂ ਦਾ, ਡੀਐਮ ਸਾਰੇ।
ਪਰ ਜਨਤਾ ਨੂੰ ਕਿਉਂ ਖਰਾਬ ਕਰਦੇ? ਜਨਤਾ ਨੂੰ ਕਹੋ ਤੁਸੀਂ ਆਪਣੇ ਟਾਈਮ ਤੇ ਆਓ, ਤੁਸੀਂ ਕਿਉਂ ਕਹੋ 5 ਵਜੇ ਆਓ? ਆਓ, ਗੱਡੀ ਚਲਾਉਂਦੇ ਤੁਸੀਂ, ਆ ਜਾਓ, ਆ ਜਾਓ, ਆਓ, ਆਓ, ਗੱਡੀ ਚਲਾਉਂਦੇ ਆ ਜਾਓ, ਤੁਹਾਡੇ ਨਾਲ ਗੱਲ ਕਰਦੇ, ਆ ਜਾਓ। ਠੀਕ। ਕੀ ਕਹਿੰਦੇ ਆ? ਮੈਡਮ ਆ ਗਈ, ਆ ਲੈਣ ਦੋ ਗਾਂਹ ਮੈਡਮ ਨੂੰ ਵੀ, ਲੰਘਣ ਦੋ ਗਾਂਹ। ਆ ਜਾ ਟਾਈਮ ਦੇ ਉੱਤੇ ਆ ਜਾ, ਕੇ ਦੇ ਉੱਤੇ ਕੈਮਰਾ ਵੀ ਲਿਆ ਜਰਾ ਕਿ ਮੈਡਮ ਵੇਖੀਏ। ਸਰ, ਆਪਣੇ ਕੋਲ ਸਟਾਫ ਕਿੰਨਾ?
ਤਿੰਨ ਮੈਂਬਰ।
ਸਰ, ਤਿੰਨ ਮੈਂਬਰ ਕੰਮ ਕਰਦੇ ਆ, ਇੰਨੇ ਨਾਲ ਸਰ ਜਾਂਦਾ?
ਨਹੀਂ ਸਰਦਾ ਜੀ। ਮਤਲਬ 5 ਭਾਜੀ, 9 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਬੜਾ ਵਧੀਆ ਇੱਥੇ ਹੈਂਡਲ ਕਰ ਲੈਂਦੇ ਆ।
ਦੁੱਖ ਦੱਸੀਏ ਨਾ, ਇੱਥੇ ਤੁਹਾਨੂੰ ਬਿਮਾਰੀ ਦੱਸੀਏ।
ਜੇ ਤੁਹਾਨੂੰ ਲੱਗਦਾ ਨਾ ਵੀ ਇੱਥੇ ਰਸ਼ ਜ਼ਿਆਦਾ ਵਾ, ਇੰਨੇ ਲੋਕ ਆਉਂਦੇ ਆ, ਤੁਸੀਂ ਆਪਣੇ ਸਪੈਸ਼ਲ ਸਕੂਲ 'ਚ ਜਿੱਦਾਂ ਸਰਕਾਰੀ ਜਗ੍ਹਾ ਤੇ ਵੱਖਰਾ ਕੈਂਪ ਲਵਾ ਸਕਦੇ, ਡੀਸੀ ਸਰ ਨੂੰ ਲੈਟਰ ਲਿਖ ਕੇ ਮਤਲਬ ਮਨਜ਼ੂਰੀ ਮਿਲ ਜਾਂਦੀ ਆ। ਜਿੱਦਾਂ ਰਸ਼ ਜ਼ਿਆਦਾ, ਜਿੱਦਾਂ ਬਿਧੀਪੁਰ ਪਿੰਡ ਆ, ਇੱਥੇ ਰਸ਼ ਜ਼ਿਆਦਾ ਨਾ, ਸਕੂਲ 'ਚ ਸਪੈਸ਼ਲ ਕੈਂਪ ਲਵਾ ਸਕਦੇ ਆ, ਆਧਾਰ ਕਾਰਡ ਦੀ ਮਸ਼ੀਨ ਲਵਾ ਸਕਦੇ ਆ।
ਆਪਣੇ ਕੋਲ ਜਿਹੜੀ ਇਹ ਫੀਸ ਲੋਕਾਂ ਲਈ ਆ, ਆਪਣੇ ਆਧਾਰ ਕਾਰਡ ਕਰਾਉਂਦੇ ਜੇ, ਉਹ ਕਿੰਨੀ ਫੀਸ ਆ ਉਹਦੀ?
ਭਾਜੀ, ਵੱਖਰੀ ਵੱਖਰੀ ਫੀਸ ਆ, ਜਿੱਦਾਂ ਮੋਬਾਈਲ ਨੰਬਰ ਲਿੰਕ ਕਰਾਈ।
ਇੱਕ ਆਧਾਰ ਕਾਰਡ ਦਾ ਦਿਓ।
ਭਾਜੀ, ਮੋਬਾਈਲ ਨੰਬਰ ਲਿੰਕ ਦੀ 50 ਰੁਪਏ ਆ ਤੇ ਜੇ ਫੁੱਲ ਅਪਡੇਟ ਕਰਾਉਣਾ 100 ਰੁਪਏ।
100 ਰੁਪਈਆ। ਉਹ ਕਿੱਥੇ ਲਿਖਿਆ, ਮਾੜਾ ਜਿਹਾ ਵਿਖਾਇਓ।
ਉਹ ਤਾਂ ਇਹਦੇ ਤੇ ਨਹੀਂ ਲਿਖਿਆ ਭਾਜੀ।
ਕਿੱਥੇ ਲਿਖਿਆ ਆ? ਵਿਖਾਈ, ਅੰਦਰ ਝਾਤੀ ਮਾਰੀ ਮਾੜਾ ਜਿਹਾ। ਕਿੱਥੇ ਲਿਖਿਆ ਵਾ? ਇਹ ਸਟਾਫ ਕਿੱਥੇ ਆ ਬਾਕੀ? ਆ ਵਿਖਾਈ ਜਰਾ।
ਇੱਥੇ ਹੀ ਮੈਡਮ ਸਾਹਮਣੇ ਵੇਖੋ।
ਲਿਖਿਆ ਕਿੱਥੇ ਆ? ਮੈਂ ਲਿਖਿਆ ਸਿਰਫ ਵੇਖਣਾ।
ਤੁਹਾਨੂੰ ਫੇਰ ਦੱਸ ਦਿੰਦੇ ਆ।
ਨਹੀਂ, ਨਹੀਂ,
ਇੱਕ ਗੱਲ ਹੁੰਦੀ। ਹਾਂਜੀ, ਮੈਂ ਤੁਹਾਨੂੰ, ਮੇਰੀ ਗੱਲ ਸੁਣੋ। ਆਉਂਦੇ ਆਉਂਦੇ ਅਸੀਂ ਹੱਥ 'ਚ ਨਹੀਂ ਨਾ ਕੋਈ ਚੀਜ਼ ਫੜ ਕੇ ਰੱਖੀ।
ਵੇਖੋ ਸਾਹਿਬ ਬਹਾਦਰ, ਤੁਸੀਂ ਆਪਣੀ ਸੀਟ ਤੇ ਜੇ, ਅਸੀਂ ਸਿਰਫ ਤੁਹਾਨੂੰ ਇੰਨਾ ਹੀ ਪੁੱਛਣਾ ਵੀ ਜਿਹੜੇ ਜਨਤਾ ਪਰਚਾ ਵਾ, ਉਹ ਆਪਣੇ ਲਿਸਟ ਵੇਖਣ ਤੇ ਤੁਹਾਨੂੰ ਪਰੇਸ਼ਾਨੀ ਖਤਮ।
ਨਹੀਂ, ਕੋਈ ਨਹੀਂ, ਲਿਸਟ ਵਿਖਾਲ ਦਿੰਦੇ ਆ ਅਸੀਂ। ਹੁਣ ਆਉਂਦੇ ਆ, ਜੇ ਅੰਦਰ ਐਂਟਰ ਹੋਏ ਆ, ਅਸੀਂ ਸਾਰੀਆਂ ਚੀਜ਼ਾਂ ਤੁਹਾਨੂੰ ਕਿੱਦਾਂ ਵਿਖਾ ਦਈਏ, ਇੱਥੋਂ ਕੱਢ ਕੇ ਤੁਹਾਨੂੰ?
ਅਸੀਂ ਕੁਝ ਵੀ ਨਹੀਂ ਵੇਖਣਾ, ਸਿਰਫ ਅਸੀਂ ਵੇਖਣਾ ਵੀ ਲਿਸਟ ਕਿਤੇ ਲੱਗੀ ਤੁਹਾਡੇ ਇਹਦੇ ਵਿੱਚ, ਜਾਂ ਤੁਸੀਂ ਜੋ ਇੱਕ ਮਿੰਟ ਸਰ, ਤੁਸੀਂ ਫਿਰ ਆਪੇ ਆਪੇ ਤਰੀ ਨਾ ਜਿੱਦਾਂ ਮਰਜ਼ੀ ਲੈ ਲਓ।
ਨਹੀਂ ਨਹੀਂ, ਆਪਣੇ ਕੋਲ ਨਹੀਂ ਅਸੀਂ ਲੈ ਸਕਦੇ ਫੀਸ।
ਫਿਰ ਗੱਲ ਤੇ ਆ ਵਾ ਨਾ ਫਿਰ ਆਪਾਂ ਕੋਲ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕੀ ਮੁੱਦਾ ਵਾ ਵੀ ਅਸੀਂ ਫੀਸ ਜ਼ਿਆਦਾ ਲੈ ਕੇ ਤੇ ਕੰਮ ਕਰਨੇ, ਤੁਸੀਂ ਇਹ ਕਹਿਣਾ ਚਾਹੁੰਦੇ?
ਇਹ ਮੁੱਦਾ ਇਹ ਨਹੀਂ ਆ, ਮੁੱਦਾ ਹੋ ਵੀ ਸਕਦਾ, ਸ਼ੱਕ ਵੀ ਹੋ ਸਕਦਾ ਵੀ 100 ਇਹ 100 ਰੁਪਿਆ ਫੀਸ ਆ ਆਧਾਰ ਕਾਰਡ ਦੀ।
ਜਾਣਾ ਤੇ ਹੋਰ ਕੰਮ ਹੋ ਜਾਣੇ, ਮੈਨੂੰ ਕੰਮ ਕਰ ਇਹ ਇੱਕ ਮਿੰਟ, ਇਹ ਤੁਸੀਂ ਡਿਊਟੀ 'ਚ ਵਿਘਨ ਪਾਉਂਦੇ ਜੇ। ਇਹ ਹੁਣ ਇਹ ਵੀ ਚੀਜ਼ ਦੱਸੋ ਨਾ ਵੀ ਤੁਸੀਂ ਕੰਮ ਨਹੀਂ ਕਰਨ ਦੇਣੇ ਸਾਨੂੰ।
5 ਮਿੰਟ।
ਮੈਂ ਤੁਹਾਨੂੰ ਕਹਿਣ ਡਿਆ, ਮੈਨੂੰ ਸਾਰਿਆਂ ਦੇ ਕੰਮ ਕਰ ਲੈਣ ਦਿਓ, ਟੋਕਨ ਲਾ ਲੈਣ ਦਿਓ, ਮੈਂ ਬਾਹਰ ਆਣ ਕੇ ਭਾਵੇਂ ਅੱਧਾ ਘੰਟਾ ਮੇਰੇ ਨਾਲ ਗੱਲ ਕਰੋ।
ਚਲੋ ਜੀ, ਉਹ ਕਹਿੰਦੇ ਅਸੀਂ ਟੋਕਨ ਲਾਉਣ ਲੱਗੇ ਆ, ਸਾਡੇ ਵਿਘਨ ਪੈਂਦਾ ਆ, ਸਭ ਕੁਝ ਬੰਦ ਆ, ਹਾਲ ਦੇ ਵਿੱਚ ਇੱਕ ਹੀ ਪੱਖਾ ਚੱਲ ਰਿਹਾ ਉੱਪਰ ਸਾਹਿਬ ਦੇ ਉੱਪਰ, ਬਾਕੀ ਕਾਊਂਟਰ ਖਾਲੀ ਆ। ਚਲੋ, ਬਸ ਠੀਕ ਆ, ਕਰੋ ਕੰਮ ਆਪਣਾ, ਟੋਕਨ ਲਾਓ। ਬਾਕੀ ਪੱਖੇ ਸਾਰੇ ਬੰਦ ਆ ਜਨਤਾ ਦੇ, ਕੋਈ ਰੇਟ ਲਿਸਟ ਨਹੀਂ ਇੱਥੇ ਲੱਗੀ, ਕੁਝ ਨਹੀਂ ਲੱਗਾ, ਜੋ ਮਨ ਮਰਜ਼ੀ ਦੇ ਪੈਸੇ ਲੈਂਦੇ ਆ ਤੇ ਇੱਕ ਹੀ ਸਿਰਫ ਪੱਖਾ ਸਾਹਿਬ ਦੇ ਉੱਪਰ ਚੱਲਣ ਦੇ, ਕਾਊਂਟਰ ਖਾਲੀ ਆ। ਬਾਕੀ ਬਾਹਰਲੇ ਬੰਨੇ ਆ ਜਾਓ ਤੋਂ ਇੱਕ ਹੀ ਸਾਹਿਬ ਦੇ ਉੱਤੇ ਪੱਖਾ ਚੱਲਦਾ, ਬਾਕੀ ਸਭ ਬੰਦ ਆ। ਵੇਖੋ ਕੀ ਹਾਲ ਆ ਜਨਤਾ ਦਾ, ਜਿੱਦਾਂ ਤੰਗ ਪਈ ਆ, ਕਦੋਂ ਆਉਣੀ ਆ। ਅੱਗੋਂ ਜਵਾਬ ਦਿੰਦੇ ਕਿ ਤੁਸੀਂ ਵਿਘਨ ਪਾਉਂਦੇ ਜੇ। ਜੇ 5 ਵਜੇ ਦਾ ਆਏ ਉਦੋਂ ਵਿਘਨ ਨਹੀਂ ਪਿਆ, ਹੁਣ ਇਹਨਾਂ 2 ਮਿੰਟ ਦੇ ਵਿੱਚ ਵਿਘਨ ਪੈਂਦਾ ਜਿਹੜਾ ਹੁਣ ਇਹ ਪਹੁੰਚ ਚੁੱਕੇ ਆ। ਠੀਕ ਹੈ ਜੀ।